ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਬੇਸਣ ਅਤੇ ਸੂਜੀ ਦੀ ਬਰਫੀ।
ਕੜਾਹੀ ਹੈ ਜਿਹੜੀ ਜੀ, ਉਹ ਆਪਣੇ ਕੋਲੇ ਭਾਰੇ ਤਲੇ ਵਾਲੀ ਆ। ਅਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਸ ਦੇ ਵਿੱਚ ਰਿਫਾਈਨਡ ਆਇਲ ਪਾਵਾਂਗੇ। ਆਪਾਂ ਇਹ ਅੱਧੀ ਕੌਲੀ ਦੇ ਕਰੀਬ ਜਿਹੜਾ ਰਿਫਾਈਨਡ ਆਇਲ ਆ ਇਹ ਪਾ ਲਿੱਤਾ। ਬਾਅਦ ਵਿੱਚ ਵੀ ਆਪਾਂ ਇਸ ਨੂੰ ਪਾ ਸਕਦੇ ਹੈਗੇ। ਜੇਕਰ ਤੁਸੀਂ ਇਸ ਦੀ ਥਾਂ ਦੇਸੀ ਘਿਓ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਇਸ ਦੇ ਵਿੱਚ ਪੈ ਜਾਊਗਾ। ਰਿਫਾਈਨਡ ਆਇਲ ਨੂੰ ਥੋੜ੍ਹਾ ਜਿਹਾ ਗਰਮ ਹੋਣ ਦਿਓ, ਫਿਰ ਆਪਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਸੂਜੀ ਜਿਹੜੀ ਕਿ ਉਹ ਐਡ ਕਰਾਂਗੇ। ਰਿਫਾਈਨਡ ਆਇਲ ਜੀ ਗਰਮ ਹੋ ਗਿਆ। ਹੁਣ ਸਭ ਤੋਂ ਪਹਿਲਾਂ ਆਪਾਂ ਸੂਜੀ ਹੈ ਜਿਹੜੀ, ਇਹ ਆਪਣੇ ਕੋਲੇ ਬਰੀਕ ਵਾਲੀ ਸੂਜੀ, ਆਪਾਂ ਇਸ ਨੂੰ ਚੰਗੀ ਤਰ੍ਹਾਂ ਛਾਣ ਲੈਤਾ ਸੀ। ਅਤੇ ਹੁਣ ਆਪਾਂ ਇਸ ਨੂੰ ਦੋ ਤਿੰਨ ਮਿੰਟ ਇਕੱਲੇ ਹੀ ਸੂਜੀ ਨੂੰ ਜਿਹੜਾ ਕਿ ਪਕਾਉਣਾ ਗਾ, ਜ਼ਿਆਦਾ ਟਾਈਮ ਨਹੀਂ ਪਕਾਉਣਾ, ਦੋ ਤਿੰਨ ਮਿੰਟ ਹੀ ਸਿਰਫ ਇਸ ਨੂੰ ਪਕਾਵਾਂਗੇ ਚੰਗੀ ਤਰ੍ਹਾਂ। ਅਤੇ ਬਰਫੀ ਆਪਣੀ ਜਿਹੜੀ ਕਿ ਮੂੰਹ ਦੇ ਵਿੱਚ ਘੁਲ ਜਾਣ ਵਾਲੀ ਬਰਫ ਬਰਫੀ ਬਣ ਕੇ ਤਿਆਰ ਹੋ ਜੂਗੀ। ਲੋ ਜੀ, ਦੋ ਤਿੰਨ ਮਿੰਟ ਹੋ ਗਏ ਸੂਜੀ ਨੂੰ ਪੱਕਦੀ ਹੋਈ ਨੂੰ। ਅਤੇ ਆਪਾਂ ਜ਼ਿਆਦਾ ਦੇਰ ਤੱਕ ਇਹਨੂੰ ਨਹੀਂ ਪਕਾਵਾਂਗੇ, ਕਿਉਂਕਿ ਆਪਾਂ ਇਸ ਨੂੰ ਬੇਸਣ ਦੇ ਨਾਲ ਵੀ ਪਕਾਉਣਾ ਗਾ। ਅਤੇ ਹੁਣ ਆਪਾਂ ਇਹਦੇ ਵਿੱਚ ਬੇਸਣ ਵੀ ਐਡ ਕਰ ਦਿਆਂਗੇ, ਕਿਉਂਕਿ ਜਿਹੜੀ ਇਹ ਵੀਡੀਓ ਬਣਾਉਣੀ ਹੁੰਦੀ ਹੈ ਜੀ, ਮੈਂ ਸਕਿਪ ਕਰਕੇ ਹੀ ਬਣਾਉਣੀ ਆ। ਅਤੇ ਹੁਣ ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਵਿੱਚ ਇਸ ਦੇ ਐਡ ਕਰ ਦਾਂਗੇ, ਤਾਂ ਦੋ ਤਿੰਨ ਮਿੰਟ ਇਸ ਦੇ ਨਾਲ ਹੋਰ ਪੱਕ ਜੂਗਾ ਬੇਸਣ ਅਤੇ ਸੂਜੀ। ਹੁਣ ਆਪਾਂ ਇਸ ਦੇ ਵਿੱਚ ਜੀ ਮਿਲਕ ਪਾਊਡਰ ਵੀ, ਇਹ ਆ ਦੋ ਤਿੰਨ ਚਮਚੇ ਆ, ਤਿੰਨ ਕੁ ਚਮਚੇ ਪਾਏ ਜੀ ਮਿਲਕ ਪਾਊਡਰ ਦੇ। ਇਸ ਨੂੰ ਵੀ ਚੰਗੀ ਤਰ੍ਹਾਂ ਇਸ ਦੇ ਵਿੱਚ ਐਡ ਕਰ ਦਾਂਗੇ। ਜੇਕਰ ਤੁਹਾਡੇ ਕੋਲ ਮਿਲਕ ਪਾਊਡਰ ਨਹੀਂ ਹੈ ਤਾਂ ਤੁਸੀਂ ਦੁੱਧ ਦੀ ਮਲਾਈ ਹੈ ਜਿਹੜੀ ਅਤੇ ਉਹ ਵੀ ਇਸ ਦੇ ਵਿੱਚ ਪਾ ਦਵ ਪਾ ਸਕਦੇ ਹੋਗੇ। ਅਤੇ ਆਪਾਂ ਗੈਸ ਨੂੰ ਕਰ ਦਿੱਤਾ ਬੰਦ। ਇਸ ਪਾਊਡਰ ਨੂੰ ਆਪਾਂ ਸਾਰੇ ਨੂੰ ਗੈਸ ਦੇ ਕੜਾਹੀ ਦੇ ਵਿੱਚੋਂ ਬਾਹਰ ਕੱਢ ਲਾਂਗੇ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਦਿਆਂਗੇ ਮਿਲਕ ਪਾਊਡਰ ਨੂੰ। ਇਹ ਆਪਾਂ ਜੀ ਅੱਧੀ ਕੌਲੀ ਜਿਹੜੀ ਗੁੜ ਦੀ ਲੈਤੀ ਹੈਗੀ, ਥੋੜ੍ਹਾ ਜਿਹਾ ਆਪਾਂ ਬਰੀਕ ਜ਼ਿਆਦਾ ਕਰ ਲੈਤਾ ਸੀਗਾ। ਅਤੇ ਹੁਣ ਆਪਾਂ ਇਸ ਦੀ ਵੀ ਚਾਸ਼ਨੀ ਬਣਾਉਣੀ ਹੈ ਗੁੜ ਦੀ। ਪਾਣੀ ਹੋ ਗਿਆ ਜੀ ਆਪਣਾ ਗਰਮ। ਪਹਿਲਾਂ ਆਪਾਂ ਗੁੜ ਪਾ ਦਿਆਂਗੇ, ਫਿਰ ਇਸ ਤੋਂ ਬਾਅਦ ਇਸ ਦੇ ਵਿੱਚ ਪਾਣੀ ਹੈ ਜਿਹੜਾ ਥੋੜ੍ਹਾ ਜਿਹਾ ਪਾਣੀ ਪਾ ਦਿਆਂਗੇ। ਕਿਉਂਕਿ ਇਹ ਗੁੜ ਆਪਾਂ ਜੀ ਤਾਂ ਗਰਮ ਕਰ ਰਹੇ ਹੈਗੇ, ਜਿਹੜਾ ਇਹਦੇ ਵਿੱਚ ਕਚਰਾ ਹੁੰਦਾ ਗਾ ਉਸ ਨੂੰ ਆਪਾਂ ਪੁਣ ਕੇ ਕੱਢ ਸਕਦੇ ਹਾਂ ਬਾਹਰ। ਇਸ ਨੂੰ ਆਪਾਂ ਚੰਗੀ ਤਰ੍ਹਾਂ ਪੁਣ ਲਾਂਗੇ ਅਤੇ ਹਿਲਾਉਂਦੇ ਰਹਾਂਗੇ।
ਗੁੜ ਨੂੰ ਜੀ ਸਿਰਫ ਉਬਾਲਣੀ ਹੈ, ਆਪਾਂ ਇਸ ਦੀ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣੀ, ਸਿਰਫ ਉਬਾਲਦੇ ਹੀ ਰਹਿਣਾ ਗਾ ਉਦੋਂ ਤੱਕ ਜਦੋਂ ਤੱਕ ਇਹ ਗੁੜ ਖੁਰ ਨਾ ਜਾਵੇ। ਲਓ ਜੀ, ਗੁੜ ਗਿਆ ਖੁਰ ਅਤੇ ਹੁਣ ਆਪਾਂ ਗੈਸ ਕਰ ਦਿਆਂਗੇ ਬੰਦ। ਇਸ ਨੂੰ ਚੰਗੀ ਤਰ੍ਹਾਂ ਛਾਣ ਕੇ ਅਤੇ ਆਪਾਂ ਜਿਹੜਾ ਪਾਊਡਰ ਬਣਾ ਕੇ ਰੱਖਿਆ ਹੈਗਾ ਬੇਸਣ ਦਾ ਅਤੇ ਸੂਜੀ ਦਾ, ਉਸ ਦੇ ਵਿੱਚ ਆਪਾਂ ਐਡ ਕਰ ਦਿਆਂਗੇ ਇਸ ਨੂੰ। ਵੈਸੇ ਤਾਂ ਜੀ ਮੈਂ ਗੁੜ ਵਾਲਾ ਪਾਣੀ ਇਸ ਦੇ ਵਿੱਚ ਪਾ ਦਿੱਤਾ ਸੀ, ਥੋੜ੍ਹਾ ਜਿਹਾ ਮੈਂ ਬਚਾ ਰੱਖ ਲਿਆ ਵੀ ਤਾਂ ਕਿ ਆਪਾਂ ਜਿਹੜੀ ਵੀਡੀਓ ਬਣਾਉਂਦੇ ਆ ਉਸ ਦੇ ਵਿੱਚ ਪਤਾ ਲੱਗ ਜਾਵੇ। ਥੋੜ੍ਹਾ ਜਿਹਾ ਪਾਣੀ ਇਸ ਦੇ ਵਿੱਚ ਆਪਾਂ ਹੋਰ ਪਾਉਣਾ ਗੁੜ ਵਾਲਾ। ਇਹਨੂੰ ਆਪਾਂ ਪੁਣ ਕੇ ਇੱਕ ਬਰਤਨ ਦੇ ਵਿੱਚ ਕੱਢ ਲੈਤਾ ਸੀ ਅਤੇ ਚੰਗੀ ਤਰ੍ਹਾਂ ਹੁਣ ਇਸ ਨੂੰ ਹਿਲਾਉਂਦੇ ਰਹਾਂਗੇ ਅਤੇ ਪਕਾਉਂਦੇ ਰਹਾਂਗੇ ਦੋ ਚਾਰ ਮਿੰਟਾਂ ਦੇ ਲਈ। ਉਦੋਂ ਤੱਕ ਪਕਾਉਣਾ ਜੀ ਜਿੰਨਾ ਟਾਈਮ ਇਹ ਪਾਣੀ ਨਹੀਂ ਸੋਖ ਦਿੰਦਾ, ਕਿਉਂਕਿ ਆਪਾਂ ਇਹਨੂੰ ਵੀ ਪਾਣੀ ਇਹਦੇ ਵਿੱਚ ਜਿਹੜਾ ਗੁੜ ਵਾਲਾ ਥੋੜ੍ਹਾ ਜਿਹਾ ਆਪਾਂ ਹੋਰ ਐਡ ਕਰਾਂਗੇ।
ਗੁੜ ਵਾਲਾ ਪਾਣੀ ਵੀ ਸਾਰਾ ਆਪਾਂ ਇਸ ਦੇ ਵਿੱਚ ਐਡ ਕਰ ਲਿੱਤਾ ਅਤੇ ਹੁਣ ਆਪਾਂ ਇਹਨੂੰ ਇੱਕ ਦੋ ਮਿੰਟਾਂ ਦੇ ਲਈ ਪਕਾਵਾਂਗੇ ਅਤੇ ਜ਼ਿਆਦਾ ਆਪਾਂ ਇਸ ਨੂੰ ਸੰਘਣਾ ਵੀ ਕਰੜਾ ਨਹੀਂ ਰੱਖਣਾ ਅਤੇ ਨਹੀਂ ਆਪਣੀ ਜਿਹੜੀ ਬਰਫੀ ਬਣਾਵਾਂਗੇ ਉਹ ਸਵਾਦ ਨਹੀਂ ਬਣਨੀ। ਇਸ ਕਰਕੇ ਆਪਾਂ ਥੋੜ੍ਹਾ ਇਸ ਨੂੰ ਪਤਲਾ ਹੀ ਰੱਖਾਂਗੇ।
ਲੋ ਜੀ, ਡੋ ਬਣ ਕੇ ਹੋ ਗਿਆ ਆਪਣਾ ਤਿਆਰ ਅਤੇ ਹੁਣ ਆਪਾਂ ਗੈਸ ਕਰ ਦਿਆਂਗੇ ਬੰਦ।
ਹੁਣ ਆਪਾਂ ਜੀ ਇੱਕ ਪਲੇਟ ਲੈ ਲਈ ਹੈ, ਇਸ ਦੇ ਵਿੱਚ ਥੋੜ੍ਹਾ ਜਿਹਾ ਰਿਫਾਇੰਡ ਆਇਲ ਜਿਹੜਾ ਪਾ ਲਿੱਤਾ। ਇਸ ਨੂੰ ਆਪਾਂ ਚੰਗੀ ਤਰ੍ਹਾਂ ਸਾਰੀ ਪਲੇਟ ਦੇ ਵਿੱਚ ਲਗਾ ਦੇਵਾਂਗੇ ਅਤੇ ਜਿਹੜਾ ਡੋ ਹੋਊਗਾ ਆਪਾਂ ਇਸ ਦੇ ਵਿੱਚ ਕੱਢ ਕੇ ਆਪਾਂ ਇਸ ਨੂੰ ਥੋੜ੍ਹਾ ਜਿਹਾ ਫਰਿੱਜ ਦੇ ਵਿੱਚ ਦਸ ਕੁ ਮਿੰਟਾਂ ਦੇ ਲਈ ਰੱਖ ਦੇਵਾਂਗੇ ਚੰਗੀ ਤਰ੍ਹਾਂ, ਤਾਂ ਕਿ ਜਿਹੜੀ ਆਪਣੀ ਬਰਫੀ ਹੋਊਗੀ ਉਹ ਵਧੀਆ ਬਣ ਜਾਵੇ।
ਆਪਾਂ ਜੀ ਡੈਕੋਰੇਟ ਦੇ ਲਈ ਇਹਨੂੰ ਇੱਕ ਪਲੇਟ ਦੇ ਵਿੱਚ ਸੈੱਟ ਕਰ ਲਿੱਤਾ। ਥੋੜ੍ਹਾ ਜਿਹਾ ਕੋਕੋਨਟ ਨਾਰੀਅਲ ਦਾ ਬੁਰਾਦਾ ਇਸ ਦੇ ਉੱਪਰ ਲਗਾ ਦਾਂਗੇ। ਲੋ ਜੀ, ਦਸ ਮਿੰਟ ਹੋ ਗਏ ਫਰਿੱਜ ਵਿੱਚ ਰੱਖ ਦਿੱਤਾ ਸੀ ਆਪਾਂ ਇਹਨੂੰ ਸੈੱਟ ਹੋਈ ਨੂੰ ਅਤੇ ਹੁਣ ਆਪਾਂ ਇਹਦੇ ਪੀਸ ਕਰ ਦਿਆਂਗੇ। ਤੁਸੀਂ ਇਸ 'ਤੇ ਕੋਈ ਵੀ ਸ਼ੇਪ ਇਸ ਨੂੰ ਦੇ ਸਕਦੇ ਹੋਗੇ ਅਤੇ ਮਠਿਆਈ ਇਹ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ, ਮੂੰਹ ਦੇ ਵਿੱਚ ਘੁਲ ਜਾਣ ਵਾਲੀ, ਕਿਉਂਕਿ ਮੌਸਮ ਬਦਲਣ ਦੇ ਕਾਰਨ ਜੀ ਅੱਜ ਕੱਲ੍ਹ ਰੇਸ਼ਾ ਛਿੱਕਾਂ ਆਮ ਲੱਗ ਜਾਂਦੀਆਂ ਨੇ ਘਰ ਵਿੱਚ ਬੱਚਿਆਂ ਨੂੰ ਵੀ ਅਤੇ ਆ ਬਜ਼ੁਰਗਾਂ ਨੂੰ ਵੀ। ਇਸ ਕਰਕੇ ਆਪਾਂ ਇਹ ਬੇਸਣ ਦੀ ਬਰਫੀ ਜਿਹੜੀ ਸੂਜੀ ਅਤੇ ਬੇਸਣ ਦੀ ਬਰਫੀ ਅਤੇ ਇਹ ਮਿੰਟਾਂ ਦੇ ਵਿੱਚ ਨਾਲੇ ਤਿਆਰ ਹੋ ਜਾਂਦੀ ਆ ਅਤੇ ਆਪਾਂ ਘਰ ਵਿੱਚ ਬਣਾ ਕੇ ਦੇ ਸਕਦੇ ਹੈਗੇ।
ਬਹੁਤ ਹੀ ਵਧੀਆ ਬਣੀ ਹੈ ਜੀ ਗੁੜ ਨਾਲ ਇਹ ਬਰਫੀ, ਬਹੁਤ ਹੀ ਜ਼ਿਆਦਾ ਸੌਫਟ ਤੇ ਬਹੁਤ ਹੀ ਜ਼ਿਆਦਾ ਟੇਸਟੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜੀ ਰੈਸਪੀ ਦੇ ਨਾਲ। ਧੰਨਵਾਦ ਜੀ।